ਪੰਜਾਬ ਸਟੇਟ ਡੀਅਰ ਲਾਟਰੀ 200 ਰੁਪਏ ਟਿਕਟ ਦਾ ਜੋ ਨਤੀਜੇ ਨੇ, ਕੱਲ 7 ਮਈ ਨੂੰ ਆਣਗੇ। ਨਤੀਜਿਆਂ ਤੋਂ ਪਹਿਲਾਂ ਤੁਸੀਂ ਅਜੇ ਵੀ ਜੋ ਟਿਕਟ ਹੈ ਖਰੀਦ ਸਕਦੇ ਹੋ। ਟਿਕਟ ਜੇਕਰ ਤੁਸੀਂ ਖਰੀਦਦੇ ਹੋ ਤਾਂ ਤੁਸੀਂ ਜੋ ਕਰੋੜਪਤੀ ਬਣ ਸਕਦੇ ਹੋ। ਕਰੋੜਪਤੀ ਦੇ ਨਾਲ ਨਾਲ ਤੁਸੀਂ ਲੱਖਪਤੀ ਵੀ ਬਣ ਸਕਦੇ ਹੋ, ਕਿਉਂਕਿ ਇਸ ਦੇ ਵਿੱਚ ਜੋ ਪਹਿਲਾ ਇਨਾਮ ਹੈ 1.5 ਕਰੋੜ ਦਾ ਹੋਵੇਗਾ ਔਰ ਜੋ ਦੂਸਰਾ ਇਨਾਮ ਹੈ 10 ਲੱਖ ਦਾ, ਤੀਸਰਾ ਇਨਾਮ ਹੈ ਜੋ 5 ਲੱਖ ਦਾ ਹੋਵੇਗਾ। ਦੱਸ ਦਈਏ ਕਿ ਜੋ ਕੱਲ ਨਤੀਜੇ ਆਣੇ ਨੇ, ਨਤੀਜਿਆਂ ਤੋਂ ਪਹਿਲਾਂ ਅਜੇ ਵੀ ਤੁਹਾਡੇ ਕੋਲ ਸਮਾਂ ਜ਼ਰੂਰ ਹੈ। ਤੁਸੀਂ ਆਪਣੀ ਕਿਸਮਤ ਅਜ਼ਮਾ ਸਕਦੇ ਹੋ, ਟਿਕਟ ਖਰੀਦ ਸਕਦੇ ਹੋ। ਜੇਕਰ ਤੁਸੀਂ ਟਿਕਟ ਖਰੀਦਦੇ ਹੋ ਤਾਂ ਤੁਸੀਂ ਕੱਲ ਕਰੋੜਪਤੀ ਵੀ ਬਣ ਸਕਦੇ ਹੋ। ਇਸ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਬੰਪਰਸ ਨੇ ਜੋ ਆਉਣ ਵਾਲੇ ਨੇ, ਜਿਨ੍ਹਾਂ ਵਿੱਚ ਜੋ ਦੋ ਵੱਡੇ ਬੰਪਰ ਆਣਗੇ, ਜਿਨ੍ਹਾਂ ਦੀ ਇਨਾਮੀ ਰਾਸ਼ੀ ਹੈ 2.5-2.5 ਕਰੋੜ ਰਹਿਣ ਵਾਲੀ ਹੈ। ਇਹ ਗੱਲ ਕਰਾਂਗੇ ਕੱਲ ਦੇ ਬੰਪਰ ਦੀ। ਕੱਲ ਦੇ ਬੰਪਰ ਦੀ ਜੋ ਇਨਾਮੀ ਰਾਸ਼ੀ ਹੈ 1.5 ਕਰੋੜ ਰੁਪਇਆ ਵਾ, ਪਹਿਲਾ ਇਨਾਮ ਹੈ। ਦੂਸਰੇ ਇਨਾਮ ਦੀ ਇੱਕ ਵਾਰ ਫੇਰ ਦੱਸ ਦਿੰਦੇ ਹਾਂ ਕਿ ਦੂਸਰਾ ਇਨਾਮ 10 ਲੱਖ ਦਾ ਔਰ ਤੀਸਰਾ ਇਨਾਮ ਹੈ ਜੋ 5 ਲੱਖ ਦਾ ਹੈ। ਤੁਸੀਂ ਕਰੋੜਪਤੀ ਵੀ ਬਣ ਸਕਦੇ ਹੋ ਤੇ ਲੱਖਪਤੀ ਵੀ ਬਣ ਸਕਦੇ ਹੋ, ਜੇਕਰ ਤੁਸੀਂ ਇਹ 200 ਰੁਪਏ ਵਾਲੀ ਜੋ ਟਿਕਟ ਹੈ ਖਰੀਦਦੇ ਹੋ, ਲੋਟਰੀ ਦੇ ਵਿੱਚ ਆਪਣੀ ਕਿਸਮਤ ਹੈ ਜੋ ਅਜ਼ਮਾਉਂਦੇ ਹੋ। ਦੱਸ ਦਈਏ ਕਿ ਪਿਛਲੇ ਦਿਨੀ ਅਸੀਂ ਤੁਹਾਨੂੰ ਦਿਖਾਇਆ ਕਿ ਜੋ ਕਈ ਇਹੋ ਜਿਹੇ ਸ਼ਖਸ ਸੀ, ਜਿਸ ਤਰ੍ਹਾਂ ਕਿ ਉੜੀਸਾ ਤੋਂ ਇੱਕ ਵਿਅਕਤੀ ਆਇਆ, ਕਰਨਾਲ ਤੋਂ, ਹਰਿਆਣਾ ਤੋਂ ਇੱਕ ਵਿਅਕਤੀ ਆਇਆ ਵਾ, ਘੁੰਮਦਿਆਂ ਫਿਰਦਿਆਂ ਲੁਧਿਆਣੇ ਦੇ ਵਿੱਚ ਪਹੁੰਚਦੇ ਨੇ, ਟਿਕਟ ਖਰੀਦਦੇ ਨੇ, ਇੱਕ ਇੱਕ ਟਿਕਟ ਵੀ ਖਰੀਦਦੇ ਨੇ, ਉਸ ਦੇ ਵਿੱਚੋਂ ਵੀ ਇਨਾਮ ਉਹਨਾਂ ਦਾ ਲੱਗ ਜਾਂਦਾ ਵਾ। ਕਿਉਂਕਿ ਇਹੋ ਜਿਹਾ ਕੋਈ ਵੀ ਤਰੀਕਾ ਨਹੀਂ ਹੁੰਦਾ ਜਿਸ ਤਰੀਕੇ ਦੇ ਨਾਲ ਕਹਿ ਸਕੀਏ ਕਿ ਵੱਧ ਟਿਕਟਾਂ ਖਰੀਦਣ ਦੇ ਨਾਲ ਹੀ ਟਿਕਟ ਲੱਗਦੀ ਹੈ ਜਾਂ ਫਿਰ ਜੋ ਬਲਕ ਦੇ ਵਿੱਚ ਟਿਕਟਾਂ ਖਰੀਦਣ ਨਾਲ ਹੀ ਟਿਕਟ ਲੱਗਦੀ ਹੈ, ਇੱਦਾਂ ਦਾ ਕੁਝ ਵੀ ਨਹੀਂ ਹੁੰਦਾ। ਤੁਸੀਂ ਇੱਕ ਟਿਕਟ ਖਰੀਦੋ, ਉਹਦੇ ਵਿੱਚੋਂ ਵੀ ਤੁਹਾਡਾ ਓਨਾ ਹੀ ਇਨਾਮ ਲੱਗੇਗਾ। ਦੋ ਟਿਕਟਾਂ ਖਰੀਦਦੇ ਹੋ ਤਾਂ ਤੁਹਾਡਾ ਉਹਦੇ ਵਿੱਚ ਵੀ 1.5 ਕਰੋੜ ਦਾ ਇਨਾਮ ਲੱਗ ਸਕਦਾ ਹੈ। ਇੱਦਾਂ ਦਾ ਕੋਈ ਪ੍ਰੋਸੀਜਰ ਨਹੀਂ ਹੁੰਦਾ। ਜੋ ਪ੍ਰੋਸੀਜਰ ਹੈ ਪੂਰਾ ਰੈਂਡਮ ਹੁੰਦਾ ਵਾ। ਮਸ਼ੀਨ ਘੁੰਮਦੀ ਹੈ, ਇੱਕ ਵਾਰ ਘੁੰਮਣ ਦੇ ਨਾਲ ਹੀ ਮਸ਼ੀਨ ਦੇ ਜੋ ਇਨਾਮ ਹੈ, ਇਨਾਮੀ ਰਾਸ਼ੀ ਦਾ ਜੋ ਟਿਕਟ ਦਾ ਨੰਬਰ ਹੁੰਦਾ ਵਾ, ਉਸ ਵਿਅਕਤੀ ਦਾ ਇਹ ਨੰਬਰ ਹੈ ਜੋ ਰੈਂਡਮਲੀ ਤਰੀਕਿਆਂ ਦੇ ਨਾਲ ਕੱਢਿਆ ਜਾਂਦਾ ਵਾ। ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜੋ ਘਪਲਾ ਨਹੀਂ ਦੇਖਣ ਨੂੰ ਮਿਲਦਾ, ਕਿਉਂਕਿ ਇਹ ਬਿਲਕੁਲ ਇੱਕ ਰੈਂਡਮ ਪ੍ਰੋਸੈਸ ਨਾਲ ਪੂਰਾ ਚੀਜ਼ ਨੂੰ ਜੋ ਚੈਨਲ ਦੇ ਨਾਲ ਕੀਤਾ ਜਾਂਦਾ ਵਾ। ਤੁਸੀਂ ਵੀ ਆਪਣੀ ਕਿਸਮਤ ਅਜ਼ਮਾ ਸਕਦੇ ਹੋ। 200 ਰੁਪਏ ਦੀ ਲਾਟਰੀ ਪਾ ਕੇ ਤੁਸੀਂ ਆਪਣੀ ਕਿਸਮਤ ਨੂੰ ਰਾਤੋਂ ਰਾਤ ਬਦਲ ਸਕਦੇ ਹੋ। ਜੋ ਵਿੱਤੀ ਸੰਕਟ ਹੈ ਲਾਟਰੀ ਦੇ ਵਿੱਚ ਜ਼ਰੂਰ ਹੁੰਦਾ ਵੈ। ਤੁਹਾਨੂੰ ਇੱਕ ਗੱਲ ਜ਼ਰੂਰ ਕਰਨੀ ਚਾਹਾਂਗੇ ਕਿ ਜੇਕਰ ਤੁਸੀਂ ਲੋਟਰੀ ਦੇ ਵਿੱਚ ਜ਼ਿਆਦਾ ਪੈਸੇ ਖਰਾਬ ਕਰਦੇ ਹੋ ਤਾਂ ਤੁਸੀਂ ਆਪਣੀ, ਆਪਣੇ ਪਰਿਵਾਰ ਦੇ, ਆਪਣੇ ਬੱਚਿਆਂ ਦੀ ਜੋ ਵਿੱਤ ਹੈ, ਵਿੱਤ ਨੂੰ ਸੰਕਟ ਦੇ ਵਿੱਚ ਪਾ ਸਕਦੇ ਹੋ, ਕਿਉਂਕਿ ਜ਼ਿਆਦਾ ਆਮਦਨ ਘੱਟ ਵੈ ਜੇਕਰ ਤੁਹਾਡੀ ਤੇ ਤੁਸੀਂ ਲਾਟਰੀ ਦੇ ਵਿੱਚ ਜ਼ਿਆਦਾ ਪੈਸੇ ਖਰਾਬ ਕਰਦੇ ਹੋ ਤਾਂ ਇਹ ਤੁਹਾਡੇ ਲਈ ਇੱਕ ਗਲਤ ਗੱਲ ਹੋਵੇਗੀ, ਇੱਕ ਜੋ ਸਮਾਜ ਦੇ ਲਈ ਇੱਕ ਗਲਤ ਉਦਾਹਰਣ ਹੋਵੇਗੀ, ਕਿਉਂਕਿ ਤੁਸੀਂ ਉਨੇ ਕੁ ਪੈਸੇ ਲਾਟਰੀ ਦੇ ਵਿੱਚ ਇਸਤੇਮਾਲ ਕਰ ਸਕਦੇ ਹੋ ਜਿੰਨੇ ਕੁ ਤੁਹਾਡੀ ਜੇਬ ਹੈ ਜੋ ਸਾਥ ਦੇਵੇ। ਕਿਉਂਕਿ ਜ਼ਿਆਦਾਤਰ ਲੋਕ ਕੀ ਕਰਦੇ ਨੇ, ਆਮਦਨ ਘੱਟ ਹੁੰਦੀ ਹੈ ਔਰ ਜ਼ਿਆਦਾਤਰ ਕਮਾਈ ਦਾ ਹਿੱਸਾ ਹੈ ਜੋ ਲੋਟਰੀ ਦੇ ਵਿੱਚ ਪਾ ਦਿੰਦੇ ਨੇ। ਇਸ ਤਰ੍ਹਾਂ ਨਹੀਂ ਹੁੰਦਾ। ਤੁਸੀਂ ਆਪਣੀ ਕਿਸਮਤ ਹੈ ਮਹੀਨੇ ਵਿੱਚ ਇੱਕ ਵਾਰ ਅਜ਼ਮਾ ਸਕਦੇ ਹੋ, ਸਾਲ 'ਚ ਇੱਕ ਵਾਰ ਅਜ਼ਮਾ ਸਕਦੇ ਹੋ, ਵੱਡੇ ਤਿਉਹਾਰਾਂ ਤੇ ਬੰਪਰ ਪਾ ਕੇ ਅਜ਼ਮਾ ਸਕਦੇ ਹੋ। ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ ਕਿ ਜੇਕਰ ਤੁਸੀਂ ਜੋ ਕਿਸਮਤ ਹੈ ਅਜ਼ਮਾਣੀ ਹੈ, ਇੱਕ ਵਾਰੀ ਵੀ ਅਜ਼ਮਾਨ ਤੇ ਕਿਸਮਤ ਤੁਹਾਡਾ ਸਾਥ ਦੇ ਸਕਦੀ ਹੈ, ਦੋ ਵਾਰੀ ਤੇ ਵੀ ਦੇ ਸਕਦੀ ਹੈ। ਪਰ ਇਦਾਂ ਦਾ ਨਹੀਂ ਹੁੰਦਾ ਕਿ ਜੇਕਰ ਤੁਸੀਂ ਜ਼ਿਆਦਾ ਟਿਕਟਾਂ ਖਰੀਦੋਗੇ ਤਾਂ ਹੀ ਤੁਹਾਡਾ ਇਨਾਮ ਲੱਗੇਗਾ। ਇਸ ਤਰ੍ਹਾਂ ਦਾ ਕੋਈ ਪ੍ਰੋਸੈਸ ਨਹੀਂ ਹੁੰਦਾ। ਤੁਸੀਂ ਆਪਣੀ ਕਿਸਮਤ ਹੈ ਅਜੇ ਵੀ ਅਜ਼ਮਾ ਸਕਦੇ ਹੋ। ਇੱਕ ਟਿਕਟ ਹੈ, ਇੱਕ ਟਿਕਟ ਤੁਸੀਂ ਖਰੀਦ ਸਕਦੇ ਹੋ 200 ਰੁਪਏ ਦੀ।
ਟਿਕਟ ਖਰੀਦ ਕੇ ਤੁਸੀਂ ਕਰੋੜਾਪਤੀ ਵੀ ਬਣ ਸਕਦੇ ਹੋ, ਲੱਖਪਤੀ ਵੀ ਬਣ ਸਕਦੇ ਹੋ। ਸੋ ਨਤੀਜੇ ਨੇ, ਤੁਹਾਡੇ ਨਾਲ ਨਤੀਜੇ ਵੀ ਕੱਲ੍ਹ ਨੂੰ ਸ਼ੇਅਰ ਕਰਾਂਗੇ। ਤੁਹਾਨੂੰ ਕੱਲ੍ਹ ਨੂੰ ਦੱਸਾਂਗੇ ਵੀ ਕਿ ਕੀ ਵਾ ਇਨਾਮ ਹੈ, ਕੌਣ ਹੈ ਇਨਾਮ ਜਿੱਤਿਆ, ਕੌਣ ਕਿੱਥੋਂ ਦੀ ਇਹ ਸ਼ਖਸ ਸੀ। ਤੁਹਾਡੇ ਨਾਲ ਸਾਰੀ ਜਾਣਕਾਰੀ ਹੈ ਜੋ ਕੱਲ੍ਹ ਦੀ ਖਾਸ video ਦੇ ਵਿੱਚ ਵੀ ਸਾਂਝੀ ਜ਼ਰੂਰ ਕਰਾਂਗੇ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ। ਪੰਜਾਬ ਸਟੇਟ ਡੀਏ ਲੋਟਰੀ 200 ਰੁਪਏ ਟਿਕਟ ਦਾ ਜੋ ਨਤੀਜੇ ਨੇ ਕੱਲ੍ਹ 7 ਮਈ ਨੂੰ ਆਉਣਗੇ। ਨਤੀਜਿਆਂ ਤੋਂ ਪਹਿਲਾਂ ਤੁਸੀਂ ਅਜੇ ਵੀ ਜੋ ਟਿਕਟ ਹੈ ਖਰੀਦ ਸਕਦੇ ਹੋ। ਟਿਕਟ ਜੇਕਰ ਤੁਸੀਂ ਖਰੀਦਦੇ ਹੋ ਤਾਂ ਤੁਸੀਂ ਜੋ ਕਰੋੜਪਤੀ ਬਣ ਸਕਦੇ ਹੋ। ਕਰੋੜਪਤੀ ਦੇ ਨਾਲ ਨਾਲ ਤੁਸੀਂ ਲੱਖਪਤੀ ਵੀ ਬਣ ਸਕਦੇ ਹੋ, ਕਿਉਂਕਿ ਇਸ ਦੇ ਵਿੱਚ ਜੋ ਪਹਿਲਾ ਇਨਾਮ ਹੈ 1.5 ਕਰੋੜ ਦਾ ਹੋਵੇਗਾ ਔਰ ਜੋ ਦੂਸਰਾ ਇਨਾਮ ਹੈ 10 ਲੱਖ ਦਾ, ਤੀਸਰਾ ਇਨਾਮ ਹੈ ਜੋ 5 ਲੱਖ ਦਾ ਹੋਵੇਗਾ। ਦੱਸ ਦਈਏ ਕਿ ਜੋ ਕੱਲ੍ਹ ਨਤੀਜੇ ਆਣੇ ਨੇ, ਨਤੀਜਿਆਂ ਤੋਂ ਪਹਿਲਾਂ ਅਜੇ ਵੀ ਤੁਹਾਡੇ ਕੋਲ ਸਮਾਂ ਜ਼ਰੂਰ ਹੈ। ਤੁਸੀਂ ਆਪਣੀ ਕਿਸਮਤ ਅਜ਼ਮਾ ਸਕਦੇ ਹੋ, ਟਿਕਟ ਖਰੀਦ ਸਕਦੇ ਹੋ। ਜੇਕਰ ਤੁਸੀਂ ਟਿਕਟ ਖਰੀਦਦੇ ਹੋ ਤਾਂ ਤੁਸੀਂ ਕੱਲ੍ਹ ਕਰੋੜਪਤੀ ਵੀ ਬਣ ਸਕਦੇ ਹੋ। ਇਸ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਬੰਪਰਸ ਨੇ ਜੋ ਆਉਣ ਵਾਲੇ ਨੇ, ਜਿਨ੍ਹਾਂ ਵਿੱਚ ਜੋ ਦੋ ਵੱਡੇ ਬੰਪਰ ਆਉਣਗੇ, ਜਿਨ੍ਹਾਂ ਦੀ ਇਨਾਮੀ ਰਾਸ਼ੀ ਹੈ 2.5-2.5 ਕਰੋੜ ਰਹਿਣ ਵਾਲੀ ਹੈ। ਇਹ ਗੱਲ ਕਰਾਂਗੇ ਕੱਲ੍ਹ ਦੇ ਬੰਪਰ ਦੀ। ਕੱਲ੍ਹ ਦੇ ਬੰਪਰ ਦੀ ਜੋ ਇਨਾਮੀ ਰਾਸ਼ੀ ਹੈ 1.5 ਕਰੋੜ ਰੁਪਇਆ ਵਾ, ਪਹਿਲਾ ਇਨਾਮ ਹੈ। ਦੂਸਰੇ ਇਨਾਮ ਦੀ ਇੱਕ ਵਾਰ ਫੇਰ ਦੱਸ ਦਿੰਦੇ ਹਾਂ ਕਿ ਦੂਸਰਾ ਇਨਾਮ 10 ਲੱਖ ਦਾ ਔਰ ਤੀਸਰਾ ਇਨਾਮ ਹੈ ਜੋ 5 ਲੱਖ ਦਾ ਹੈ। ਤੁਸੀਂ ਕਰੋੜਪਤੀ ਵੀ ਬਣ ਸਕਦੇ ਹੋ ਤੇ ਲੱਖਪਤੀ ਵੀ ਬਣ ਸਕਦੇ ਹੋ, ਜੇਕਰ ਤੁਸੀਂ ਇਹ 200 ਰੁਪਏ ਵਾਲੀ ਜੋ ਟਿਕਟ ਹੈ ਖਰੀਦਦੇ ਹੋ, ਲੋਟਰੀ ਦੇ ਵਿੱਚ ਆਪਣੀ ਕਿਸਮਤ ਹੈ ਜੋ ਅਜ਼ਮਾਉਂਦੇ ਹੋ। ਦੱਸ ਦਈਏ ਕਿ ਪਿਛਲੇ ਦਿਨੀ ਅਸੀਂ ਤੁਹਾਨੂੰ ਦਿਖਾਇਆ ਕਿ ਜੋ ਕਈ ਇਹੋ ਜਿਹੇ ਸ਼ਖਸ ਸੀ, ਜਿਸ ਤਰ੍ਹਾਂ ਕਿ ਉੜੀਸਾ ਤੋਂ ਇੱਕ ਵਿਅਕਤੀ ਆਇਆ, ਕਰਨਾਲ ਤੋਂ, ਹਰਿਆਣਾ ਤੋਂ ਇੱਕ ਵਿਅਕਤੀ ਆਇਆ ਵਾ, ਘੁੰਮਦਿਆਂ ਫਿਰਦਿਆਂ ਲੁਧਿਆਣੇ ਦੇ ਵਿੱਚ ਪਹੁੰਚਦੇ ਨੇ, ਟਿਕਟ ਖਰੀਦਦੇ ਨੇ, ਇੱਕ ਇੱਕ ਟਿਕਟ ਵੀ ਖਰੀਦਦੇ ਨੇ, ਉਸ ਦੇ ਵਿੱਚੋਂ ਵੀ ਇਨਾਮ ਉਹਨਾਂ ਦਾ ਲੱਗ ਜਾਂਦਾ ਵਾ। ਕਿਉਂਕਿ ਇਹੋ ਜਿਹਾ ਕੋਈ ਵੀ ਤਰੀਕਾ ਨਹੀਂ ਹੁੰਦਾ ਜਿਸ ਤਰੀਕੇ ਦੇ ਨਾਲ ਕਹਿ ਸਕੀਏ ਕਿ ਵੱਧ ਟਿਕਟਾਂ ਖਰੀਦਣ ਦੇ ਨਾਲ ਹੀ ਟਿਕਟ ਲੱਗਦੀ ਹੈ ਜਾਂ ਫਿਰ ਜੋ ਬਲਕ ਦੇ ਵਿੱਚ ਟਿਕਟਾਂ ਖਰੀਦਣ ਨਾਲ ਹੀ ਟਿਕਟ ਲੱਗਦੀ ਹੈ, ਇੱਦਾਂ ਦਾ ਕੁਝ ਵੀ ਨਹੀਂ ਹੁੰਦਾ। ਤੁਸੀਂ ਇੱਕ ਟਿਕਟ ਖਰੀਦੋ, ਉਹਦੇ ਵਿੱਚੋਂ ਵੀ ਤੁਹਾਡਾ ਓਨਾ ਹੀ ਇਨਾਮ ਲੱਗੇਗਾ। ਦੋ ਟਿਕਟਾਂ ਖਰੀਦਦੇ ਹੋ ਤਾਂ ਤੁਹਾਡਾ ਉਹਦੇ ਵਿੱਚ ਵੀ 1.5 ਕਰੋੜ ਦਾ ਇਨਾਮ ਲੱਗ ਸਕਦਾ ਹੈ। ਇੱਦਾਂ ਦਾ ਕੋਈ ਪ੍ਰੋਸੀਜਰ ਨਹੀਂ ਹੁੰਦਾ। ਜੋ ਪ੍ਰੋਸੀਜਰ ਹੈ ਪੂਰਾ ਰੈਂਡਮ ਹੁੰਦਾ ਵਾ, ਮਸ਼ੀਨ ਘੁੰਮਦੀ ਹੈ, ਇੱਕ ਵਾਰ ਘੁੰਮਣ ਦੇ ਨਾਲ ਹੀ ਮਸ਼ੀਨ ਦੇ ਜੋ ਇਨਾਮ ਹੈ, ਇਨਾਮੀ ਰਾਸ਼ੀ ਦਾ ਜੋ ਟਿਕਟ ਦਾ ਨੰਬਰ ਹੁੰਦਾ ਵਾ, ਉਸ ਵਿਅਕਤੀ ਦਾ ਇਹ ਨੰਬਰ ਹੈ ਜੋ ਰੈਂਡਮਲੀ ਤਰੀਕਿਆਂ ਦੇ ਨਾਲ ਕੱਢਿਆ ਜਾਂਦਾ ਵਾ। ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜੋ ਘਪਲਾ ਨਹੀਂ ਦੇਖਣ ਨੂੰ ਮਿਲਦਾ, ਕਿਉਂਕਿ ਇਹ ਬਿਲਕੁਲ ਇੱਕ ਰੈਂਡਮ ਪ੍ਰੋਸੈਸ ਨਾਲ ਪੂਰਾ ਚੀਜ਼ ਨੂੰ ਜੋ ਚੈਨਲ ਦੇ ਨਾਲ ਕੀਤਾ ਜਾਂਦਾ ਵਾ। ਤੁਸੀਂ ਵੀ ਆਪਣੀ ਕਿਸਮਤ ਅਜ਼ਮਾ ਸਕਦੇ ਹੋ। 200 ਰੁਪਏ ਦੀ ਲਾਟਰੀ ਪਾ ਕੇ ਤੁਸੀਂ ਆਪਣੀ ਕਿਸਮਤ ਨੂੰ ਰਾਤੋਂ ਰਾਤ ਬਦਲ ਸਕਦੇ ਹੋ। ਜੋ ਵਿੱਤੀ ਸੰਕਟ ਹੈ ਲਾਟਰੀ ਦੇ ਵਿੱਚ ਜ਼ਰੂਰ ਹੁੰਦਾ ਵੈ। ਤੁਹਾਨੂੰ ਇੱਕ ਗੱਲ ਜ਼ਰੂਰ ਕਰਨੀ ਚਾਹਾਂਗੇ ਕਿ ਜੇਕਰ ਤੁਸੀਂ ਲੋਟਰੀ ਦੇ ਵਿੱਚ ਜ਼ਿਆਦਾ ਪੈਸੇ ਖਰਾਬ ਕਰਦੇ ਹੋ ਤਾਂ ਤੁਸੀਂ ਆਪਣੀ, ਆਪਣੇ ਪਰਿਵਾਰ ਦੇ, ਆਪਣੇ ਬੱਚਿਆਂ ਦੀ ਜੋ ਵਿੱਤ ਹੈ, ਵਿੱਤ ਨੂੰ ਸੰਕਟ ਦੇ ਵਿੱਚ ਪਾ ਸਕਦੇ ਹੋ, ਕਿਉਂਕਿ ਜ਼ਿਆਦਾ ਆਮਦਨ ਘੱਟ ਵੈ ਜੇਕਰ ਤੁਹਾਡੀ ਤੇ ਤੁਸੀਂ ਲਾਟਰੀ ਦੇ ਵਿੱਚ ਜ਼ਿਆਦਾ ਪੈਸੇ ਖਰਾਬ ਕਰਦੇ ਹੋ ਤਾਂ ਇਹ ਤੁਹਾਡੇ ਲਈ ਇੱਕ ਗਲਤ ਗੱਲ ਹੋਵੇਗੀ, ਇੱਕ ਜੋ ਸਮਾਜ ਦੇ ਲਈ ਇੱਕ ਗਲਤ ਉਦਾਹਰਣ ਹੋਵੇਗੀ, ਕਿਉਂਕਿ ਤੁਸੀਂ ਓਨੇ ਕੁ ਪੈਸੇ ਲਾਟਰੀ ਦੇ ਵਿੱਚ ਇਸਤੇਮਾਲ ਕਰ ਸਕਦੇ ਹੋ ਜਿੰਨੇ ਕੁ ਤੁਹਾਡੀ ਜੇਬ ਹੈ ਜੋ ਸਾਥ ਦੇਵੇ। ਕਿਉਂਕਿ ਜ਼ਿਆਦਾਤਰ ਲੋਕ ਕੀ ਕਰਦੇ ਨੇ, ਆਮਦਨ ਘੱਟ ਹੁੰਦੀ ਹੈ ਔਰ ਜ਼ਿਆਦਾਤਰ ਕਮਾਈ ਦਾ ਹਿੱਸਾ ਹੈ ਜੋ ਲੋਟਰੀ ਦੇ ਵਿੱਚ ਪਾ ਦਿੰਦੇ ਨੇ। ਇਸ ਤਰ੍ਹਾਂ ਨਹੀਂ ਹੁੰਦਾ। ਤੁਸੀਂ ਆਪਣੀ ਕਿਸਮਤ ਹੈ ਮਹੀਨੇ ਵਿੱਚ ਇੱਕ ਵਾਰ ਅਜ਼ਮਾ ਸਕਦੇ ਹੋ, ਸਾਲ 'ਚ ਇੱਕ ਵਾਰ ਅਜ਼ਮਾ ਸਕਦੇ ਹੋ, ਵੱਡੇ ਤਿਉਹਾਰਾਂ 'ਤੇ ਬੰਪਰ ਪਾ ਕੇ ਅਜ਼ਮਾ ਸਕਦੇ ਹੋ। ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ ਕਿ ਜੇਕਰ ਤੁਸੀਂ ਜੋ ਕਿਸਮਤ ਹੈ ਅਜ਼ਮਾਣੀ ਹੈ, ਇੱਕ ਵਾਰੀ ਵੀ ਅਜ਼ਮਾਨ ਤੇ ਕਿਸਮਤ ਤੁਹਾਡਾ ਸਾਥ ਦੇ ਸਕਦੀ ਹੈ, ਦੋ ਵਾਰੀ ਤੇ ਵੀ ਦੇ ਸਕਦੀ ਹੈ। ਪਰ ਇਦਾਂ ਦਾ ਨਹੀਂ ਹੁੰਦਾ ਕਿ ਜੇਕਰ ਤੁਸੀਂ ਜ਼ਿਆਦਾ ਟਿਕਟਾਂ ਖਰੀਦੋਗੇ ਤਾਂ ਹੀ ਤੁਹਾਡਾ ਇਨਾਮ ਲੱਗੇਗਾ। ਇਸ ਤਰ੍ਹਾਂ ਦਾ ਕੋਈ ਪ੍ਰੋਸੈਸ ਨਹੀਂ ਹੁੰਦਾ। ਤੁਸੀਂ ਆਪਣੀ ਕਿਸਮਤ ਹੈ ਅਜੇ ਵੀ ਅਜ਼ਮਾ ਸਕਦੇ ਹੋ। ਇੱਕ ਟਿਕਟ ਹੈ, ਇੱਕ ਟਿਕਟ ਤੁਸੀਂ ਖਰੀਦ ਸਕਦੇ ਹੋ। 200 ਰੁਪਏ ਦੀ ਟਿਕਟ ਖਰੀਦ ਕੇ ਤੁਸੀਂ ਕਰੋੜਾਪਤੀ ਵੀ ਬਣ ਸਕਦੇ ਹੋ, ਲੱਖਪਤੀ ਵੀ ਬਣ ਸਕਦੇ ਹੋ। ਸੋ ਨਤੀਜੇ ਨੇ, ਤੁਹਾਡੇ ਨਾਲ ਨਤੀਜੇ ਵੀ ਕੱਲ ਨੂੰ ਸ਼ੇਅਰ ਕਰਾਂਗੇ। ਤੁਹਾਨੂੰ ਕੱਲ ਨੂੰ ਦੱਸਾਂਗੇ ਵੀ ਕਿ ਕੀ ਵਾ ਇਨਾਮ ਹੈ, ਕੌਣ ਹੈ ਇਨਾਮ ਜਿੱਤਿਆ, ਕੌਣ ਕਿੱਥੋਂ ਦੀ ਇਹ ਸ਼ਖਸ ਸੀ। ਤੁਹਾਡੇ ਨਾਲ ਸਾਰੀ ਜਾਣਕਾਰੀ ਹੈ ਜੋ ਕੱਲ ਦੀ ਖਾਸ video ਦੇ ਵਿੱਚ ਵੀ ਸਾਂਝੀ ਜ਼ਰੂਰ ਕਰਾਂਗੇ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।